ਮਿੰਟੂ ਜੀ, ਪੰਜਾਬ ਵਾਲੇ ਡੀਜੀਪੀ ਸਾਹਿਬ ਯਾਦਵ ਸਾਹਿਬ ਦੀ ਗੱਲ ਤੇ ਆਪਾਂ ਅਕਸਰ ਕਰਦੇ ਰਹਿੰਦੇ ਹਾਂ। ਅੱਜ ਤੇ ਹਰਿਆਣੇ ਦੇ ਡੀਜੀਪੀ ਸਾਹਿਬ ਦੀਆਂ ਵੀ ਖਬਰਾਂ ਆ ਰਹੀਆਂ ਨੇ, ਉਹ ਵੀ ਚਰਚਾ ਦੇ ਵਿੱਚ ਆ। ਓਮ ਪ੍ਰਕਾਸ਼ ਜੀ ਕਹਿੰਦੇ ਉਹਨਾਂ ਨੇ ਉਹ ਦਾਦਾਗਿਰੀ ਸ਼ਬਦ ਜਿਹੜਾ ਆਇਆ ਸੀ ਉਹ ਇੱਥੇ ਹੁਣ ਆਪਾਂ ਵਰਤ ਲੈਂਦੇ ਹਾਂ। ਉਹ ਕਹਿੰਦੇ ਵੀ ਥਾਰ ਤੇ ਬੁਲਟ ਵਾਲਿਆਂ ਦੀ ਨਾਲੇ ਦਾਦਾਗਿਰੀ ਤੇ ਨਾਲੇ ਕਹਿੰਦੇ ਵੀ ਛੋਟ, ਦੋਨੇ ਚੀਜ਼ਾਂ ਨਹੀਂ ਚੱਲਣੀਆਂ। ਪਤਾ ਨਹੀਂ ਕਿਉਂ ਇਸ ਤਰ੍ਹਾਂ ਟਾਰਗੇਟ ਜਿਹਾ ਕਰ ਰਹੇ ਸੀ ਉਹ।
ਨਹੀਂ ਨਹੀਂ, ਥਾਰ ਤੇ ਬੁਲੇਟ ਵਾਲੇ ਵੀ ਇਹਨਾਂ ਦੀ ਦਾਦਾਗਿਰੀ ਨਹੀਂ ਚੱਲਣੀ, ਵੀ ਇਹ ਮਤਲਬ ਕਿ ਐਲੀਮੈਂਟ ਜ਼ਿਆਦਾਤਰ ਉੱਦਾਂ ਵਾਲੇ ਹੁੰਦੇ ਆ।
ਹਾਂਜੀ, ਆ ਉਹਨਾਂ ਦਾ ਬਸ ਕਹਿਣ ਦਾ ਮਤਲਬ ਇਹੀ ਹੈ ਕਿ ਜਿਹਦੇ ਕੋਲੇ ਥਾਰ ਹੈ ਤੇ ਜਿਹਦੇ ਕੋਲੇ ਬੁਲਟ ਹੈ, ਮਾਈਂਡ ਸੈੱਟ ਹੋਰ ਤਰ੍ਹਾਂ ਦਾ।
ਨਹੀਂ, ਉਹ ਜ਼ਿਆਦਾਤਰ ਬਦਮਾਸ਼ੀ ਟਾਈਪ ਵਾਲੇ ਹੁੰਦੇ ਆ, ਬਦਮਾਸ਼ੀ ਟਾਈਪ ਵਾਲੇ।
ਹਾਂ, ਹੂੰ,
ਬਿਲਕੁਲ। ਦੇਖੋ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਹੁਣ ਤੋਂ ਥੋੜੀ ਦੇਰ ਪਹਿਲਾਂ ਖਬਰ ਉੱਡੀ ਆ ਕਿ ਡੀਜੀਪੀ ਸਾਹਿਬ ਨੂੰ ਇੱਕ ਬੰਦੇ ਨੇ ਨੋਟਿਸ ਭੇਜ ਦਿੱਤਾ ਥਾਰ ਵਾਲੇ ਨੇ।
ਜੀ ਜੀ ਬਿਲਕੁਲ।
ਉਹ ਕਹਿੰਦਾ ਵੀ ਮੇਰੇ ਤੇ ਮੁੰਡੇ ਨੂੰ ਵੀ ਉੱਥੇ ਸਕੂਲ 'ਚ ਮੁੰਡੇ ਟੀਚਰਾਂ ਕਰਦੇ ਆ ਕਿ ਡੈਡ ਤੇਰਾ ਬਾਈ ਤਾਂ ਥਾਰ ਰੱਖੀ ਫਿਰਦਾ ਯਾਰ, ਤਾਂ ਬਦਮਾਸ਼ੀ ਕਰਦਾ।
ਤੰਗ ਕਰਦੇ ਆ। ਹੂੰ, ਇਹ ਮਤਲਬ ਟੈਗ ਹੀ ਦੇਤਾ ਇੱਕ ਤਰ੍ਹਾਂ ਸੀ।
ਮਤਲਬ ਸਮਝੋ ਬਾਹਰ ਹੈ ਯਾਰ, ਡੀਜੀਪੀ ਪੱਧਰ ਦਾ ਬੰਦਾ, ਮਤਲਬ ਕਿਉਂਕਿ ਦੇਖੋ ਠੀਕ ਆ, ਬੁਲਟ ਕਿਸੇ ਬੱਚੇ ਕੋਲ ਆ, ਨੌਜਵਾਨ ਕੋਲ ਆ, ਤਾਂ ਉਹਦੀ ਵੱਖਰੀ ਕਿਸਮ ਦੀ ਫੀਲਿੰਗ ਹੈ ਯਾਰ।
ਜੀ। ਹੂੰ।
ਬੁਲਟ ਸਾਡੇ ਵਰਗੇ ਬੰਦੇ ਕੋਲ ਹੋਵੇ ਤਾਂ ਇੱਕ ਵੱਖਰੀ, ਅਸੀਂ ਵੀ ਬੁਲਟ ਦੇ ਆਸ਼ਿਕ ਹਾਂ, ਸਿੱਧੀ ਗੱਲ ਹੈ।
ਜੀ।
ਮੇਰੇ ਕੋਲ ਤਾਂ ਬਹੁਤ ਲੰਮੇ ਸਮੇਂ ਤੋਂ ਬੁਲਟ ਹੈ, ਅੱਜ ਵੀ ਖਿਲਾਰ ਰੱਖਿਆ, ਮੈਂ ਚਲਾਉਂਦਾ ਭਾਵੇਂ ਘੱਟ ਆ, ਅੱਜ ਵੀ ਬੁਲਟ ਘਰੇ ਖੜਾ।
ਹੂੰ ਹੂੰ। ਜੀ।
ਤਾਂ ਮਤਲਬ ਇਹ ਹੈ ਕਿ ਸਾਡੇ ਵਰਗੇ ਕੋਲ ਹੈ ਯਾਰ, ਤਾਂ ਉਹਦੀ ਅੱਡ ਫੀਲਿੰਗ ਹੈ।
ਜੀ। ਹੂੰ
ਤੇ ਜੇ ਸਾਡੇ ਤੋਂ ਵੱਡੇ ਕਈ ਮੇਰੇ ਦੋਸਤ ਇਦਾਂ ਦੇ ਜਿਹੜੇ ਸੀਨੀਅਰ ਸੀ ਸਾਡੇ, ਉਹਨਾਂ ਦੇ ਘਰਾਂ 'ਚ ਸੱਤਰ ਅੱਸੀ ਦੇ ਦਹਾਕੇ ਤੋਂ ਬੁਲਟ ਖੜੇ ਆ।
ਹੂੰ।
ਜੇ ਅੱਜ ਉਹ ਕੱਢਣ, ਉਹਨਾਂ ਦੀਆਂ ਚਿੱਟੀਆਂ ਦਾੜੀਆਂ, ਚਾਦਰੇ ਲੱਗੇ ਆ, ਠੀਕ ਹੈ, ਉਹ ਮਤਲਬ ਕਿ ਹੋ ਸਕਦਾ ਹੁਣ ਦਾਦੇ ਵੀ ਬਣ ਗਏ ਹੋਣ, ਠੀਕ ਹੈ ਨਾ ਜੀ।
ਜੀ। ਹੂੰ। ਬਿਲਕੁਲ, ਉਹ ਸਾਰਿਆਂ ਨੇ ਇੱਕੋ ਕੈਟਾਗਰੀ 'ਚ ਨਹੀਂ ਲਿਜਾ ਸਕਦੇ।
ਤਾਂ ਯਾਰ ਉਹ ਉਹ ਉਸ ਫੀਲਿੰਗ ਨਾਲ ਜਾਣਗੇ ਕਿ ਯਾਰ ਸਾਡਾ ਕਿਤੇ ਦੌਰ ਸੀ ਯਾਰ, ਕਿਤੇ ਜਵਾਨੀ ਸੀ।
ਹੂੰ ਹੂੰ
ਤੁਸੀਂ ਉਹਨੂੰ ਵੀ ਮਤਲਬ ਕਿ ਯਾਰ ਮੈਂ ਹਮੇਸ਼ਾ ਕਹਿੰਦਾ ਤੁਹਾਡੀ ਸ਼ਬਦ ਚੋਣ ਸਹੀ ਹੋਣੀ ਚਾਹੀਦੀ ਆ।
ਹੂੰ।
ਤੁਸੀਂ ਜਦੋਂ ਇਦਾਂ ਦੀ ਗੱਲ ਕਰੋਗੇ ਨਾ ਬਈ ਹੁਣ ਸਾਰਾ ਪਿੰਡ ਮਾੜਾ, ਤੁਸੀਂ ਆਪ ਮਾੜੇ ਬਣ ਜਾਓਗੇ।
ਹਾਂ। ਜੀ।
ਤੁਸੀਂ ਕਹੋਗੇ ਨਾ ਯਾਰ ਤੁਹਾਡਾ ਪਿੰਡ ਬਹੁਤ ਚੰਗਾ ਹੈ। ਉਸ ਵਾਲੀ ਕਹਾਣੀ ਨਹੀਂ ਸੁਣੀ ਤੁਸੀਂ?
ਹੂੰ ਹੂੰ।
ਉਹ ਉਹ ਕਹਿੰਦੇ ਵੀ ਕੋਈ ਮਤਲਬ ਕਿ ਸੀਗਾ ਪਿੰਡ ਆਪਦਾ ਛੱਡ ਕੇ ਚਲਾ ਗਿਆ ਤੇ ਉਹਨੇ ਕਿਸੇ ਦੂਜੇ ਪਿੰਡ 'ਚ ਵਸੇਰਾ ਕਰਨਾ ਸੀਗਾ।
ਜੀ।
ਤਾਂ ਬਈ ਉਹਨੇ ਇੱਕ ਬਜ਼ੁਰਗ ਨੂੰ ਪੁੱਛਿਆ ਕਿ ਯਾਰ ਇਹ ਪਿੰਡ ਕਿਵੇਂ ਦਾ? ਉਹਨੇ ਉਹਨੇ ਕਿਹਾ ਵੀ ਤੂੰ, ਉਹਨੇ ਕਿਹਾ ਯਾਰ ਮੈਂ ਤੇ ਪਿਛਲੇ ਪਿੰਡੋਂ ਉੱਠ ਕੇ ਆਇਆ।
ਹੂੰ
ਮੈਂ ਕਿਹਾ ਵੀ ਉਹ ਕਿਵੇਂ ਦਾ ਸੀ? ਉਹ ਕਹਿੰਦਾ ਵੀ ਯਾਰ ਬੜਾ ਮਾੜਾ ਪਿੰਡ ਸੀ, ਬੜੇ ਜਿਵੇਂ ਕਹਿੰਦੇ ਨੇ ਹਾਂ ਪੰਜਾਬੀ ਕਹਿੰਦੇ ਬੜੇ ਕੁੱਤੇ ਲੋਕ ਸੀ ਯਾਰ, ਮੈਂ ਤਾਂ ਦੁਖੀ ਹੋ ਗਿਆ।
ਹੂੰ ਹੂੰ ਹੂੰ।
ਉਹਨੇ ਆਖਿਆ ਨੇ ਆਖਿਆ ਭਈ ਗੱਲ ਤੈਨੂੰ ਮੈਂ ਦੱਸਾਂ, ਇਹ ਪਿੰਡ ਤੇਰੇ ਰਹਿਣ ਦੇ ਲਾਇਕ ਨਹੀਂ ਹੈ, ਇਹ ਵੀ ਪਿੰਡ ਉਹਦੇ ਨਾਲੋਂ ਵੀ ਮਾੜਾ।
ਜੀ।
ਉਹ ਲੰਘ ਗਿਆ। ਤੇ ਕੋਈ ਦੂਸਰਾ ਆਇਆ ਨਾ, ਉਹਨੇ ਪੁੱਛਿਆ ਵੀ ਇਹ ਪਿੰਡ ਵੀ, ਤਾਂ ਉਹਨੇ ਉਸੇ ਬਜ਼ੁਰਗ ਨੇ ਫਿਰ ਕਿਹਾ,
ਹੂੰ ਹੂੰ
ਉਹਨੇ ਪੁੱਛਿਆ ਵੀ ਹਾਂ ਕਿੱਥੋਂ ਉੱਠ ਕੇ ਆਇਆ ਕਿੱਥੋਂ? ਉਹਨੇ ਕਿਹਾ ਹਾਂ। ਤਾਂ ਉਹਨੇ ਕਿਹਾ ਉਹ ਕਿਵੇਂ ਸੀ ਪਿੰਡ?
ਹੂੰ।
ਉਹਨੇ ਆਖਿਆ ਪਿੰਡ ਬਹੁਤ ਵਧੀਆ ਸੀ ਸਰ, ਬਹੁਤ ਅੱਛੇ ਲੋਕ ਸੀ।
ਬਹੁਤ ਮਤਲਬ ਕਿ ਮੇਰਾ ਭਾਈਚਾਰਾ ਸੀ, ਸਹਿਚਾਰਾ ਸੀ, ਪਰ ਕੋਈ ਮੁਸ਼ਕਲ ਬਣ ਗਈ, ਨੌਕਰੀ ਜਾਂ ਕੋਈ ਬਈ ਕੰਮ ਦੀ ਤਲਾਸ਼ ਅੱਗੇ ਆਉਣਾ ਪਿਆ।
ਹੂੰ। ਜੀ। ਹੂੰ।
ਉਹਨੇ ਆਖਿਆ ਰਹਿ ਲਾ। ਤੇ ਉਹ ਪਾਸੇ ਬੰਦਾ ਖਲੋਤਾ ਸੀ, ਉਹਨੇ ਆਖਿਆ ਯਾਰ ਤੂੰ ਪਹਿਲੇ ਨੂੰ ਇਹ ਕਹਿ ਤਾ। ਉਹਨੇ ਆਖਿਆ ਜਿਹੜਾ ਪਹਿਲਾਂ ਆਪਦੇ ਪਿੰਡ ਨੂੰ ਨਿੰਦੀ ਜਾਂਦਾ ਹੈ ਨਾ, ਇਹਦਾ ਮਤਲਬ ਕਿ ਉਹ ਆਪ ਵੀ ਮਾੜਾ ਕਪੱਤਾ ਹੀ ਆ, ਉਹ ਆਪਣੇ ਪਿੰਡ 'ਚ ਇੱਕ ਹੋਰ ਕਪੱਤਾ ਆ ਜਾਏਗਾ, ਆਪਣਾ ਪਿੰਡ ਤੇ ਬਹੁਤ ਵਧੀਆ ਸ਼ਾਨਦਾਰ ਹੈ।
<laughs> ਕਿਆ ਬਾਤ ਹੈ, ਸਿੱਖਿਆ ਵਾਲੀ ਗੱਲ। ਹੂੰ।
ਤਾਂ ਮੈਨੂੰ ਕਿਹਾ ਵੀ ਭਰਾਵਾ ਤੇਰੇ ਰਹਿਣ ਲਾਇਕ ਨਹੀਂ, ਕਿਉਂਕਿ ਤੂੰ ਤੂੰ ਆਪ ਉਹ ਜਿਹਾ ਸਾਰੇ ਪਿੰਡ ਨੂੰ ਹੀ ਕਹੀ ਜਾਂਦਾ ਵੀ ਮਾੜਾ ਹੈ।
ਜੀ। ਜੀ ਜੀ।
ਤੇ ਇਸੇ ਤਰ੍ਹਾਂ ਇਹ ਬੰਦਾ ਯਾਰ ਹੋ ਸਕਦਾ ਉੱਥੇ ਦੋ ਚਾਰ ਮਾੜੇ ਵੀ ਹੋਣ ਤੇ ਕਹੀ ਜਾਂਦਾ ਯਾਰ ਸਾਰਾ ਪਿੰਡ ਹੀ ਬਹੁਤ ਵਧੀਆ ਸੀ।
ਹੂੰ। ਜੀ।
ਗੱਲ ਤੇ ਨਜ਼ਰੀਏ ਦੀ ਹੈ ਨਾ ਸਾਹਿਬ।
ਬਿਲਕੁਲ।
ਤਾਂ ਉਦਾਂ ਹੀ ਆ ਕਿ ਜਦੋਂ ਤੁਸੀਂ ਕਿਸੇ ਵਰਗ ਨੂੰ, ਕਿਸੇ ਮਹਿਕਮੇ ਨੂੰ ਮਤਲਬ ਕਿ ਸਮੁੱਚਤਾ 'ਚ ਹੀ ਇਹ ਵਲੇਟ ਦਿਓਗੇ ਨਾ, ਤਾਂ ਤੁਹਾਡੀ ਵਿਰੋਧਤਾ ਸਟਾਰਟ ਹੋ ਜਾਣੀ। ਤੁਸੀਂ ਇਹ ਕਹੋ ਕਿ ਯਾਰ ਅੱਜ ਕੱਲ੍ਹ ਥਾਰ ਦੇ ਵਿੱਚ ਬੱਚੇ ਆ ਜਾਂਦੇ ਆ ਭਾਈ, ਉਹ ਉਹਨਾਂ ਨੂੰ ਰੋਕੋ।
ਜੀ।
ਮੈਂ ਹਮੇਸ਼ਾ ਕਹਿੰਦਾ ਤੁਹਾਨੂੰ ਆ ਕੀ ਬਣਦਾ ਆਪਣੇ ਘਰਾਂ 'ਚੋਂ ਗੱਡੀਆਂ ਜਦੋਂ ਲੈ ਆਉਂਦੇ ਨੇ ਛੋਟੇ ਬੱਚੇ, ਉਹ ਸਟੰਟ ਕਰਦੇ ਆ ਮੋਟਰਸਾਈਕਲਾਂ ਤੇ ਆ ਵਾ ਬਈ ਯਾਰ ਉਹ ਠੀਕ ਆ।
ਹੂੰ। ਜੀ।
ਅਸੀਂ ਵੀ ਕ੍ਰਿਟੀਸਾਈਜ਼ ਕਰਦੇ ਉਹਨਾਂ ਚੀਜ਼ਾਂ ਨੂੰ ਕਿ ਬਈ ਬੱਚਿਆਂ ਨੂੰ ਰੋਕੋ ਯਾਰ, ਕੋਈ ਹਾਦਸਾ ਨਾ ਹੋ ਜਾਵੇ, ਉਹਨਾਂ ਨੂੰ ਆਪਣੇ ਆਪ ਨੂੰ ਕੋਈ ਨੁਕਸਾਨ ਨਾ ਹੋ ਜਾਵੇ।
ਹੂੰ।
ਪਰ ਆਪਾਂ ਇਹ ਕਹਿ ਦਈਏ ਕਿ ਯਾਰ ਫਲਾਣਾ ਵਹੀਕਲ ਜਿਹੜਾ ਉਹ ਹੀ ਬਦਮਾਸ਼ੀ ਦਾ ਪ੍ਰਤੀਕ ਆ, ਤਾਂ ਮੇਰੇ ਖਿਆਲ ਦੇ ਨਾਲ ਗਲਤ ਹੋ ਜਾਂਦਾ।
ਹੂੰ।
ਤੁਸੀਂ ਪ੍ਰੋਫੈਸ਼ਨਲ ਫੋਰਸ ਦੇ ਕਪਤਾਨ ਹੋ, ਡੀਜੀਪੀ ਹੋ, ਤਾਂ ਕਈ ਵਾਰ ਉਹ ਤੁਹਾਡੇ ਜਿਹੜੇ ਸ਼ਬਦ ਆ ਤੁਹਾਨੂੰ ਕਸੂਤਾ ਕਰ ਜਾਂਦੇ ਆ।
ਜੀ।
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਕਿਸੇ ਗੱਡੀ ਨੂੰ, ਕਿਸੇ ਮਾਡਲ ਨੂੰ ਕੋਈ ਵੀ ਕਿਸੇ ਵੀ ਉਮਰ ਦਾ ਚਲਾ ਸਕਦਾ।
ਹੂੰ।
ਮੈਂ ਤਾਂ ਥਾਰ ਦੇਖਦਾ ਬਜ਼ੁਰਗ ਚਲਾਈ ਫਿਰਦੇ ਹੁੰਦੇ ਇੱਥੇ, ਹਾਂਜੀ, ਕੁੜੀਆਂ ਚਲਾਉਂਦੀਆਂ।
ਚਲਾਉਂਦੇ ਆ ਮਿੱਤਰ ਦੱਸੇ ਕੁੜੀਆਂ ਚਲਾਉਂਦੀਆਂ ਫਿਰਦੀਆਂ ਨੇ, ਹੁਣ ਆਪਾਂ ਉਹਨਾਂ ਥੋੜ੍ਹੇ ਕਹਿ ਸਕਦੇ।
ਉਹੀ ਗੱਲ ਹੈ ਨਾ, ਸ਼ਬਦ ਤੁਹਾਡੇ ਜਿਹੜੇ ਨਾ ਕਈ ਵਾਰ ਗਲਤ ਹੋ ਜਾਂਦੇ ਨੇ, ਉੱਕ ਜਾਂਦੇ ਹੋ ਤੁਸੀਂ ਉਹਨਾਂ ਸ਼ਬਦਾਂ ਦੀ ਪਰਿਭਾਸ਼ਾ ਤੈਅ ਕਰਨ ਲੱਗਿਆ।
ਜੀ ਜੀ। ਜੀ, ਅਨਮੋਲ ਭੱਟੀ ਜੀ ਜਿਹੜਾ ਸ਼ਬਦ ਇੱਥੇ ਲਿਖ ਰਹੇ ਨੇ, ਇੱਕ ਸੈਂਟੈਂਸ ਲਿਖ ਰਹੇ, ਕਹਿੰਦੇ ਕਿ ਡੀਜੀਪੀ ਸਾਹਿਬ ਇਹ ਕਹਿ ਰਹੇ ਨੇ ਕਿ either you have Thar or brain. ਇਹ ਤਾਂ ਬਹੁਤ ਵੱਡੀ ਗੱਲ ਹੈ ਵੀ ਜਾਂ ਜੇ ਤੁਹਾਡੇ ਕੋਲ ਥਾਰ ਹੈ ਤਾਂ ਤੁਹਾਡੇ ਕੋਲ ਦਿਮਾਗ ਨਹੀਂ ਹੈਗਾ।
ਨਹੀਂ, ਇਹ ਤੇ ਬਿਲਕੁਲ ਮੈਂ ਕਹਿੰਦਾ ਕਿ ਫਿਰ ਉਹਨਾਂ ਦੇ ਪ੍ਰੋਫੈਸ਼ਨਲਿਜ਼ਮ ਤੇ ਹੀ ਸਵਾਲ ਹੈ ਨਾ ਕਿ ਤੁਸੀਂ ਇਦਾਂ ਨਹੀਂ ਕਹਿ ਸਕਦੇ।
ਇਹ ਤਾਂ ਬਹੁਤ ਵਾਹਿਆਤ ਜਿਵੇਂ ਕਹਿੰਦੇ। ਹੂੰ।
ਹਾਂ, ਕੁਝ ਬੰਦਿਆਂ ਲਈ ਸ਼ਬਦ ਵਰਤੋ ਕਿ ਯਾਰ ਥਾਰ ਦੀ ਫੀਲਿੰਗ ਲੈ ਕੇ ਕੁਝ ਬੰਦੇ ਇਦਾਂ ਕਰਦੇ ਉਦਾਂ ਕਰਦੇ, ਉਹ ਠੀਕ ਹੈ ਆਪਣੀ ਜਗ੍ਹਾ ਤੇ।
ਜੀ।
ਥਾਰ ਕੁੜੀਆਂ ਬਿਲਕੁਲ, ਥਾਰ ਵਾਲੀ ਤੇ ਬੀਬੀ ਸਾਡੀ ਅੱਜ ਸੰਸਾਰ ਪ੍ਰਸਿੱਧ ਹੈ ਜੀ, ਠੀਕ ਹੈ ਨਾ ਜੀ।
ਹਾਂ ਹਾਂ ਜੀ। ਹੂੰ।
ਅੱਜ ਸੰਸਾਰ ਦੇ ਵਿੱਚ ਸਟੋਰੀਆਂ ਚੱਲਦੀਆਂ, ਉਹਦੀਆਂ ਇੰਟਰਵਿਊ ਚੱਲਦੀਆਂ ਨੇ। ਤਾਂ ਮਤਲਬ ਕਿ ਗੱਲ ਇਹ ਹੈ ਕਿ ਬਈ ਥਾਰ ਕੋਈ ਵੀ ਚਲਾ ਸਕਦਾ ਹੈ, ਤਾਂ ਇਦਾਂ ਨਹੀਂ ਹੈਗਾ, ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ।
ਜੀ ਜੀ।
ਟਰੈਕਟਰ ਮੈਂ ਦੇਖਦਾ ਇੱਕ ਟੁੱਟਾ ਜਿਹਾ ਟਰੈਕਟਰ ਹੁੰਦਾ, ਉਹਦੇ ਤੇ ਕਿਸਾਨ ਆਪਦੀ ਫਸਲ ਲੱਦ ਕੇ ਲਿਆ ਰਿਹਾ ਹੁੰਦਾ, ਖੜ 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 ਕਰਦਾ, ਉਹ ਵੀ ਕਿਸਾਨ ਆ। ਇੱਕ ਮੈਂ ਦੇਖਦਾ ਕਿ ਆੜੇ ਆੜੇ ਸਪੀਕਰ ਰੱਖੇ ਹੁੰਦੇ ਉਹਨਾਂ ਨੇ, ਉਹ ਫਿਰ ਇੱਥੇ ਮਾਲ ਦਾ ਗੇੜਾ ਕੱਢਦੇ ਆ, ਗੀਤ ਚੱਲ ਰਿਹਾ ਹੁੰਦਾ, ਉਹ ਟਰੈਕਟਰ ਦੀ ਉਨੀ ਆਵਾਜ਼ ਦੱਬ ਜਾਂਦੀ, ਉਹ ਕਹਿੰਦੀ ਵੀ ਚਾਚਾ ਮੈਨੂੰ ਸੁਣ ਲਾ ਜਾਂ ਇਹਨੂੰ ਸੁਣ ਲਾ, ਉਹ ਵੀ ਕਹਿਣਗੇ ਕਿ ਕਿਸਾਨ ਆ।
ਹੂੰ। ਹੂੰ। ਜੀ।
ਅਸੀਂ ਉਹਨਾਂ ਨੂੰ ਤਾਂ ਕ੍ਰਿਟੀਸਾਈਜ਼ ਕਰ ਸਕਦੇ ਹਾਂ ਕਿ ਸ਼ਹਿਰਦਾਰੀ ਚ ਆ ਕੇ ਲੋਕਾਂ ਨੂੰ ਬੇਆਰਾਮ ਕਰਕੇ, ਪਬਲਿਕ ਪਲੇਸ ਤੇ ਫੁਕਰਬਾਜ਼ੀ ਕਰਕੇ, ਇਹ ਗਲਤ ਨੇ ਚੀਜ਼ਾਂ।
ਜੀ ਜੀ। ਹੂੰ।
ਪਰ ਜੇ ਅਸੀਂ ਉਸ ਕਿਸਾਨ ਨੂੰ ਨਿਸ਼ਾਨਾ ਬਣਾ ਦਈਏ, ਸਾਰੇ ਕਿਸਾਨਾਂ ਨੂੰ, ਉਹ ਗਲਤ ਹੋ ਜਾਂਦਾ ਜੀ।
ਜੀ, ਬਿਲਕੁਲ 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 ਜੀ। ਨਿਰਮਲ ਸਿੰਘ ਬਾਜਵਾ ਸਾਹਿਬ, ਜ਼ਰੂਰ ਜੀ ਤੁਸੀਂ ਬੁਲਟ ਜ਼ਰੂਰ ਚਲਾਓ, ਤੁਹਾਡਾ ਹੱਕ ਬਣਦਾ ਬੁਲਟ ਚਲਾਉਣਾ ਚਾਹੀਦਾ, ਕਿਉਂਕਿ ਬੁਲਟ ਚਲਾਉਣ ਨਾਲ ਸਾਰੇ ਨੇ।
ਨਹੀਂ ਨਹੀਂ ਜੀ ਯਾਰ, ਬੁਲਟ ਦਾ ਇਹਦਾ ਕੀ ਆ? ਨਹੀਂ, ਬੁਲਟ ਇੱਕ ਬੁਲਟ ਦੀ ਸਵਾਰੀ ਇਦਾਂ ਦੀ ਹੈ, ਜੇ ਤੁਸੀਂ ਕਰ ਲਈ ਨਾ ਫਿਰ ਦੂਜੇ ਤੇ ਮੋਟਰਸਾਈਕਲ ਨੂੰ ਹੀ ਬੱਚੂ ਜੇ ਲੱਗਦੇ ਨੇ।
ਹੂੰ। ਬਿਲਕੁਲ।
ਠੀਕ ਹੈ ਨਾ? ਮੈਂ ਤੁਹਾਨੂੰ ਦੱਸਿਆ ਕਿ ਸਾਡੀ ਵੀ ਮਨਪਸੰਦੀਦਾ ਸਵਾਰੀ ਬੁਲਟ ਸੀ।
ਹੂੰ। ਜੀ।
ਮੈਂ ਮੇਰੇ ਤਾਂ ਸੱਟ ਵੀ ਬੁਲਟ ਦੀ ਲੱਗੀ ਸੀ।
<laughs>
ਐਡੀ ਵੱਡੀ ਸੱਟ ਲੱਗਣ ਦੇ ਬਾਵਜੂਦ ਫਿਰ ਵੀ ਉਹ ਡ੍ਰੀਮ ਸੀਗਾ ਕਿ ਦੁਬਾਰਾ ਲਵਾਂਗੇ, ਤਾਂ ਹਾਂ ਮੋਹ ਨਹੀਂ ਜਾਂਦਾ।
ਮੋਹ ਨਹੀਂ ਜਾਂਦਾ, ਮੋਹ ਨਹੀਂ ਜਾਂਦਾ।
ਫਿਰ ਮੇਰੀ ਵਾਈਫ ਨੇ ਉਹ ਡ੍ਰੀਮ ਪੂਰਾ ਕਰਕੇ ਦਿੱਤਾ।
ਕਿਆ ਬਾਤ, ਕਿਆ ਬਾਤ। ਮਿੰਟੂ ਜੀ, ਪੰਜਾਬ ਵਾਲੇ ਡੀਜੀਪੀ ਸਾਹਿਬ ਯਾਦਵ ਸਾਹਿਬ ਦੀ ਗੱਲ ਤੇ ਆਪਾਂ ਅਕਸਰ ਕਰਦੇ ਰਹਿੰਦੇ ਹਾਂ। ਅੱਜ ਤੇ ਹਰਿਆਣੇ ਦੇ ਡੀਜੀਪੀ ਸਾਹਿਬ ਦੀਆਂ ਵੀ ਖਬਰਾਂ ਆ ਰਹੀਆਂ ਨੇ, ਉਹ ਵੀ ਚਰਚਾ ਦੇ ਵਿੱਚ ਆ, ਓਮ ਪ੍ਰਕਾਸ਼ ਜੀ। ਕਹਿੰਦੇ ਉਹਨਾਂ ਨੇ ਉਹ ਦਾਦਾਗਿਰੀ ਸ਼ਬਦ ਜਿਹੜਾ ਆਇਆ ਸੀ ਉਹ ਇੱਥੇ ਹੁਣ ਆਪਾਂ ਵਰਤ ਲੈਂਦੇ ਹਾਂ। ਉਹ ਕਹਿੰਦੇ ਵੀ ਥਾਰ ਤੇ ਬੁਲਟ ਵਾਲਿਆਂ ਦੀ ਨਾਲੇ ਦਾਦਾਗਿਰੀ ਤੇ ਨਾਲੇ ਕਹਿੰਦੇ ਵੀ ਛੋਟ, ਦੋਨੇ ਚੀਜ਼ਾਂ ਨਹੀਂ ਚੱਲਣੀਆਂ। ਪਤਾ ਨਹੀਂ ਕਿਉਂ ਇਸ ਤਰ੍ਹਾਂ ਟਾਰਗੇਟ ਜਿਹਾ ਕਰ ਰਹੇ ਸੀ ਉਹ।
ਨਹੀਂ ਨਹੀਂ, ਥਾਰ ਤੇ ਬੁਲਟ ਵਾਲੇ ਵੀ ਇਹਨਾਂ ਦੀ ਦਾਦਾਗਿਰੀ ਨਹੀਂ ਚੱਲਣੀ, ਵੀ ਇਹ ਮਤਲਬ ਕਿ ਐਲੀਮੈਂਟ ਜ਼ਿਆਦਾਤਰ ਉਦਾਂ ਵਾਲੇ ਹੁੰਦੇ ਆ।
ਹਾਂਜੀ। ਆ ਉਹਨਾਂ ਦਾ ਬਸ ਕਹਿਣ ਦਾ ਮਤਲਬ ਇਹੀ ਹੈ ਕਿ ਜਿਹਦੇ ਕੋਲੇ ਥਾਰ ਹੈ ਤੇ ਜਿਹਦੇ ਕੋਲੇ ਬੁਲਟ ਹੈ, ਉਹ ਮਾਈਂਡ ਸੈਟ ਹੋਰ ਤਰ੍ਹਾਂ ਦਾ।
ਨਹੀਂ, ਉਹ ਜ਼ਿਆਦਾਤਰ ਬਦਮਾਸ਼ੀ ਟਾਈਪ ਵਾਲੇ ਹੁੰਦੇ ਆ, ਬਦਮਾਸ਼ੀ ਟਾਈਪ ਵਾਲੇ।
ਹਾਂ। ਹੂੰ।
ਬਿਲਕੁਲ। ਦੇਖੋ, ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਹੁਣ ਤੋਂ ਥੋੜੀ ਦੇਰ ਪਹਿਲਾਂ ਖਬਰ ਉੱਡੀ ਆ ਕਿ ਡੀਜੀਪੀ ਸਾਹਿਬ ਨੂੰ ਇੱਕ ਬੰਦੇ ਨੇ ਨੋਟਿਸ ਭੇਜ ਦਿੱਤਾ ਥਾਰ ਵਾਲੇ ਨੇ।
ਜੀ ਜੀ ਬਿਲਕੁਲ।
ਉਹ ਕਹਿੰਦਾ ਵੀ ਮੇਰੇ ਤੇ ਮੁੰਡੇ ਨੂੰ ਵੀ ਉੱਥੇ ਸਕੂਲ 'ਚ ਮੁੰਡੇ ਟੀਚਰਾਂ ਕਰਦੇ ਆ ਕਿ ਡੈਡ ਤੇਰਾ ਬਾਈ ਤਾਂ ਥਾਰ ਰੱਖੀ ਫਿਰਦਾ ਯਾਰ, ਤਾਂ ਬਦਮਾਸ਼ੀ ਕਰਦਾ।
ਤੰਗ ਕਰਦੇ ਆ ਹੂੰ। ਇਹ ਮਤਲਬ ਟੈਗ ਹੀ ਦੇਤਾ ਇੱਕ ਤਰ੍ਹਾਂ ਸੀ।
ਮਤਲਬ ਸਮਝੋ ਬਾਹਰ ਹੈ ਯਾਰ, ਡੀਜੀਪੀ ਪੱਧਰ ਦਾ ਬੰਦਾ, ਮਤਲਬ ਕਿਉਂਕਿ ਦੇਖੋ ਠੀਕ ਆ, ਬੁਲਟ ਕਿਸੇ ਬੱਚੇ ਕੋਲ ਆ, ਨੌਜਵਾਨ ਕੋਲ ਆ, ਤਾਂ ਉਹਦੀ ਵੱਖਰੀ ਕਿਸਮ ਦੀ ਫੀਲਿੰਗ ਹੈ ਯਾਰ।
ਜੀ। ਹੂੰ।
ਬੁਲਟ ਸਾਡੇ ਵਰਗੇ ਬੰਦੇ ਕੋਲ ਹੋਵੇ ਤਾਂ ਇੱਕ ਵੱਖਰੀ, ਅਸੀਂ ਵੀ ਬੁਲਟ ਦੇ ਆਸ਼ਿਕ ਹਾਂ, ਸਿੱਧੀ ਗੱਲ ਹੈ।
ਜੀ।
ਮੇਰੇ ਕੋਲ ਤਾਂ ਬਹੁਤ ਲੰਮੇ ਸਮੇਂ ਤੋਂ ਬੁਲਟ ਹੈ, ਅੱਜ ਵੀ ਖਿਲਾਰ ਰੱਖਿਆ, ਮੈਂ ਚਲਾਉਂਦਾ ਭਾਵੇਂ ਘੱਟ ਆ, ਅੱਜ ਵੀ ਬੁਲਟ ਘਰੇ ਖੜਾ।
ਹੂੰ ਹੂੰ। ਜੀ।
ਤਾਂ ਮਤਲਬ ਇਹ ਹੈ ਕਿ ਸਾਡੇ ਵਰਗੇ ਕੋਲ ਹੈ ਯਾਰ।
ਜੀ।